ਦੇਖ ਸਕਦੇ ਹੋ ਕਿ ਕਿਵੇਂ ਮਤਲਬ ਇੱਕ ਬਜ਼ੁਰਗ ਮਾਪੇ ਹਨਾ, ਕਿਵੇਂ ਤੁਸੀਂ ਆਪ ਹੀ ਦੇਖ ਲਓ, ਹੁਣ ਮੈਂ ਕੀ ਬੋਲਾਂ। ਅੱਛਾ ਜੀ, ਤੇ ਬੱਚੇ ਤੁਹਾਡੇ?
ਬੱਚੇ ਜੀ ਦੋ ਮੁੰਡੇ ਸੀ, ਚੜ੍ਹਾਈ ਕਰ ਗਏ।
ਮੁੰਡੇ ਦੋ।
ਇਹ ਸਾਡਾ ਇਹ ਤੀਰਥ ਹੈ, ਇੱਥੇ ਕੋਈ ਵੀ ਖਾਲੀ ਹੱਥ ਨਹੀਂ ਜਾਂਦਾ। ਹਾਂਜੀ ਬਾਪੂ ਜੀ, ਹੁਕਮ ਲਾਓ।
ਸੱਟ ਲੱਗੀ ਜੀ ਮੇਰੇ, ਪੱਤੀ ਲੱਗੀ ਡਾਲੇ ਦੇ, ਟਰੱਕ ਦੇ।
ਅੱਛਾ ਜੀ, ਇਹ ਕੀ ਹੱਥ ਟੁੱਟ ਗਿਆ ਸੀ ਜੀ?
ਹਾਂਜੀ, ਇਹ ਇੱਥੇ ਪੱਤੀ ਲੱਗੀ ਜੀ, ਹੱਡੀ ਤੇ ਵੀ ਸੱਟ ਲੱਗੀ।
ਹਾਂਜੀ।
ਅੱਛਾ ਜੀ, ਕਿੱਥੋਂ ਅੰਕਲ ਜੀ ਚੈੱਕ ਕਰਾਇਆ ਤੁਸੀਂ?
ਅਸੀਂ ਕਰਾਇਆ ਜੀ।
ਇਹ ਕਿੱਥੋਂ ਚੈੱਕ ਕਰਾਇਆ ਡਾਕਟਰ ਕੋਲ?
ਹਾਂਜੀ, ਕਰਾਇਆ ਜੀ।
ਇਹ ਡਾਕਟਰ ਕੀ ਕਹਿੰਦੇ? ਦੋ ਮਿੰਟ ਬੇਟਾ ਬੈਠੋ। ਕੀ ਕਹਿੰਦੇ ਡਾਕਟਰ?
ਇਹ ਸਾਨੂੰ ਤਾਂ ਉਹਨਾਂ ਨੇ ਜੀ,
ਸਾਡੇ ਕੋਲ ਜਿਹੜੀ ਗੱਲ ਆ, ਸਾਡੇ ਕੋਲ ਪੈਸਾ ਨਹੀਂ। ਪਹਿਲਾਂ ਅਸੀਂ ਸੀ ਐਮ ਸੀ 'ਚ ਦੋ ਦਿਨ ਰਹੇ, ਉਹਨਾਂ ਨੇ ਸਾਡਾ ਸੱਤਰ ਅੱਸੀ ਰੁਪਈਆ ਬਣਾ ਤਾ ਹਜ਼ਾਰ, ਤੇ ਕਹਿੰਦੇ ਇੰਨੇ।
ਅੱਛਾ ਜੀ, ਸੱਤਰ ਅੱਸੀ ਹਜ਼ਾਰ। ਇਹ ਹੋਇਆ ਕਿੱਦਾਂ ਸੀ ਬਾਪੂ ਜੀ, ਕੀ ਹੋ ਗਈ ਗਿਆ ਸੀ?
ਇਹ ਗੱ- ਗੱਡੀ ਤੇ ਜੀ ਮੈਂ ਡਾਲੇ ਤੇ ਡਿੱਗ ਗਿਆ, ਉਹ ਪੱਤੀ ਸੀ ਬਹੁਤ ਤਿੱਖੀ।
ਅੱਛਾ, ਡਾਲੇ ਤੇ ਡਿੱਗ ਗਏ ਸੀ। ਅੱਛਾ, ਫਿਰ ਮਾਤਾ ਜੀ ਕੀ ਹੋਇਆ?
ਤੇ ਉੱਥੋਂ ਫਿਰ ਅਸੀਂ ਦੋ ਦਿਨ ਰਹਿ ਕੇ ਆ ਗਏ। ਅਸੀਂ ਕਿਹਾ ਵੀ ਸਾਡੇ ਕੋਲ ਪੈਸੇ, ਉਹਨਾਂ ਨੇ ਕੁਛ
ਅੱਛਾ ਜੀ, ਤੁਸੀਂ ਕੰਮ ਕੀ ਕਰਦੇ ਹੋ ਬਾਪੂ ਜੀ ਫਿਰ?
ਮੈਂ ਜੀ ਲੇਬਰ ਦਾ ਕੰਮ ਕਰਦਾ।
ਕੁਛ ਨਹੀਂ ਕੀਤਾ ਇਹਨਾਂ ਨੇ।
ਲੇਬਰ ਕਰਦੇ ਹੋ?
ਹਾਂਜੀ।
ਅੱਛਾ ਜੀ, ਤੇ ਬੱਚੇ ਤੁਹਾਡੇ?
ਬੱਚੇ ਜੀ ਦੋ ਮੁੰਡੇ ਸੀ, ਚੜ੍ਹਾਈ ਕਰ ਗਏ।
ਮੁੰਡੇ ਦੋ।
ਦੋ ਮੁੰਡੇ ਸੀ, ਚੜ੍ਹਾਈ ਕਰ ਗਏ। ਵਾਹਿਗੁਰੂ। ਅੱਛਾ ਜੀ, ਹੁਣ ਹੱਥ ਤੁਹਾਡਾ ਸੁੱਜਿਆ ਪਿਆ, ਦਿੱਕਤ ਕਾਫੀ ਹੈ।
ਹਾਂਜੀ।
ਜੇ ਨਾ ਇਲਾਜ ਕਰਾਇਆ ਤਾਂ ਬਾਂਹ ਵੱਢਣੀ ਪੈ ਜਾਣੀ ਹੈ।
ਹਾਂਜੀ ਹਾਂ।
ਹਫ਼ਤਾ ਹੋ ਗਿਆ, ਸਾਨੂੰ ਕਿਸੇ ਨੇ ਨਹੀਂ ਪੁੱਛਿਆ।
ਵਾਹਿਗੁਰੂ, ਕੋਈ ਗੱਲ ਨਹੀਂ ਮਾਤਾ,
ਸਾਰੇ ਹਸਪਤਾਲਾਂ 'ਚ ਜਾਏ ਅਸੀਂ।
ਕੋਈ ਗੱਲ ਕੋਈ ਗੱਲ, ਅਸੀਂ ਕਰਾਂਗੇ ਮਦਦ ਤੁਹਾਡੀ। ਹੁਣ ਤੁਸੀਂ ਕਿੱਥੇ ਰਹਿੰਦੇ ਹੋ?
ਉਹ ਟਰਾਂਸਪੋਰਟ ਦੀ ਪੁਲੀ ਤੇ।
ਟਰਾਂਸਪੋਰਟ ਪੂਰੀ ਦੇ ਉੱਤੇ ਰਹਿੰਦੇ ਆ ਜੀ।
ਸਾਡਾ ਤਾਂ ਆਪਣਾ ਘਰ ਵੀ ਹੈ ਨਹੀਂ ਪੁੱਤ,
ਅੱਛਾ, ਘਰ ਹੈ ਨਹੀਂ।
ਹਾਂਜੀ, ਟਰਾਂਸਪੋਰਟ।
ਛੱਪਰ ਪਾਇਆ ਉੱਥੇ।
ਰੋਟੀ ਪਾਣੀ ਕਿੱਦਾਂ ਚੱਲਦਾ ਫਿਰ?
ਮੈਂ ਵੀ ਕਰਦੀ ਸੀ ਮਾੜਾ ਮੋਟਾ, ਮੈਂ ਕੋਠੀਆਂ 'ਚ ਕੰਮ ਕਰਦੀ ਹਾਂ।
ਅੱਛਾ ਜੀ,
ਇਹ ਵਿਚਾਰੇ ਮਾੜਾ ਮੋਟਾ ਕਰਦੇ ਸੀਗੇ, ਇਹ ਵੀ ਬਹਿ ਗਏ।
ਅੱਛਾ ਜੀ,
ਹੁਣ ਮੈਂ ਵੀ ਇਹਨਾਂ ਨੂੰ, ਮੈਂ ਵੀ ਬਹਿ ਗਈ, ਮੈਂ ਲਈ ਫਿਰਦੀ ਇਹਨਾਂ ਨੂੰ।
ਅੱਛਾ ਜੀ। ਕਿਤੋਂ ਚੈੱਕ ਕਰਾਇਆ ਡਾਕਟਰ ਕੋਲ ਹੁਣ, ਕਿਸੇ ਡਾਕਟਰ ਕੋਲ?
ਹਾਂ, ਹੁਣ ਪਹਿਲਾਂ ਕਲਿਆਣ ਕੋਲੇ ਗਏ, ਕਲਿਆਣ ਨੇ ਚਾਲੀ ਹਜ਼ਾਰ ਮੰਗ ਲਿਆ।
ਅੱਛਾ ਜੀ, ਅੱਛਾ ਜੀ।
ਤਿੰਨ ਚਾਰ ਹਸਪਤਾਲ, ਫਿਰ ਉਹ ਬਾਬਾ ਥਾਨ ਸਿੰਘ ਚੌਂਕ ਕਿਸੇ ਨੇ ਘੱਲਤਾ ਸਾਨੂੰ, ਉੱਥੇ ਚਲੇ ਗਏ, ਉੱਥੇ ਵੀ ਪੈਸੇ ਬਹੁਤ ਮੰਗੇ।
ਕਦੋਂ ਤੋਂ? ਅੱਛਾ, ਓਹੋ, ਹੁਣ ਤੁਹਾਡੇ ਕੋਲ ਪੈਸੇ ਨਾ ਹੋਣ ਕਰਕੇ ਇਲਾਜ ਨਹੀਂ ਕਰਾ ਰਹੇ।
ਹੁਣ ਪੈਸੇ ਹੈ ਨਹੀਂ ਸਾਡੇ ਕੋਲ।
ਵਾਹਿਗੁਰੂ। ਚਲ ਕੋਈ ਗੱਲ ਨਹੀਂ, ਰੋਵੋ ਨਾ, ਲਓ ਪਾਣੀ ਪੀਓ ਪਹਿਲਾਂ। ਕੋਈ ਗੱਲ ਨਹੀਂ, ਅਸੀਂ ਪੋਤੀ ਹਾਂ ਤੁਹਾਡੇ। ਡੈਥ ਕਿੱਦਾਂ ਹੋ ਗਈ ਮੁੰਡੇ ਦੀ ਤੁਹਾਡੇ ਦੋਨਾਂ ਦੀ?
ਦੋਨਾਂ ਦੀ, ਇੱਕ ਤਾਂ ਜੀ ਵਿਆਹ ਕੇ ਰਾਤ ਨਹੀਂ ਕੱਟੀ ਉਹਨੇ।
ਇੱਕ ਤਾਂ ਵਿਆਹ ਕੇ ਹੀ ਲਿਆਂਦਾ ਸੀ ਹਜੇ, ਉਹੀ ਦਿਨ ਉਹੀ ਰਾਤ ਹੀ ਪੂਰਾ ਹੋ ਗਿਆ।
ਅੱਛਾ
ਇੱਕ ਵੱਡਾ ਛੋਟਾ ਸੀਗਾ, ਉਹਦਾ ਇੱਕ ਮੁੰਡਾ ਸੀ ਛੋਟਾ ਹੋਇਆ ਸੀ, ਉਹ ਫਿਰ ਅਸੀਂ ਛੋਟਾ ਜਿਹਾ ਪਾਲਿਆ ਉੱਪਰੇ ਦੁੱਧ ਨਾਲ।
ਅੱਛਾ ਅੱਛਾ ਜੀ,
ਉਹ ਵੀ ਨਸ਼ਿਆਂ 'ਚ ਵੜ ਗਿਆ, ਉਹ ਚਿੱਟੇ ਚੁੱਟੇ 'ਚ ਵੜ ਗਿਆ।
ਹੁਣ ਕੋਈ ਔਲਾਦ ਨਹੀਂ, ਬਸ ਦੋ ਹੀ ਸੀ।
ਨਾ ਜੀ, ਉਹ ਪੋਤਾ ਆ ਬਸ, ਉਹ ਵੀ ਖਰਾਬ ਕਰ ਰਿਹਾ ਜੀ।
ਓਹੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੋਈ ਗੱਲ ਨਹੀਂ ਬਾਪੂ ਜੀ, ਅਸੀਂ ਤੁਹਾਡਾ ਇਲਾਜ ਇਲਾਜ ਕਰਾ ਦਿੰਦੇ ਸਾਰਾ। ਹੋਰ ਸੇਵਾ ਲਾਓ, ਕੀ ਕਰੀਏ ਤੁਹਾਡੀ, ਕੀ ਮਦਦ ਕਰ ਸਕਦੇ ਮਾਤਾ ਜੀ ਤੁਹਾਡੀ, ਦੱਸੋ।
ਹੁਣ ਆਏ ਹਾਂ ਅਸੀਂ ਤਾਂ ਕਿਸੇ ਤੋਂ ਪੈਸੇ ਕਿਰਾਇਆ ਮੰਗ ਕੇ, ਸਾਨੂੰ ਪਤਾ ਲੱਗਿਆ ਸੀਗਾ।
ਕੋਈ ਨਹੀਂ, ਕੋਈ ਨਹੀਂ, ਇਹ ਮੁੰਡਾ ਤੁਹਾਡਾ ਸਾਰਾ ਇਲਾਜ ਕਰਾ ਦਾਂਗੇ, ਤੁਸੀਂ ਰੋਵੋ ਨਾ।
ਮੈਂ ਕਿਹਾ ਮੈਂ ਅਸੀਂ ਇੱਧਰ।
ਜੋ ਵੀ ਤੁਹਾਡਾ ਇਲਾਜ ਹੋਇਆ ਸਾਰਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਕਰਾ ਦਾਂਗੇ ਤੁਹਾਡਾ ਫ੍ਰੀ। ਹੋਰ ਸੇਵਾ ਲਾਓ।
ਬਸ।
ਅਸੀਂ ਕੋਈ ਨਹੀਂ, ਅਸੀਂ ਸੰਗਤ ਨੂੰ ਬੇਨਤੀ ਕਰਾਂਗੇ ਕਿ ਬਾਪੂ ਦਾ ਲੱਖ ਕੁ ਰੁਪਏ ਦਾ ਖਰਚਾ ਹੈਗਾ ਆਪਰੇਸ਼ਨ ਦਾ, ਇਲਾਜ ਦਾ, ਉਹ ਸਾਰਾ ਅਸੀਂ ਸੰਗਤ ਨੂੰ ਹੀ ਕਹਿ ਦਾਂਗੇ, ਬੇਨਤੀ ਕਰਕੇ ਕਰਾ ਦਿਓ।
ਉਹਨਾਂ ਨੇ ਆਖਿਆ ਸੀ ਐਮ ਸੀ ਵਾਲਿਆਂ ਨੇ ਸਵਾ ਲੱਖ ਰੁਪਈਆ ਲੱਗ ਜਾਣਾ ਤੁਹਾਡਾ।
ਸਵਾ ਲੱਖ ਕੋਈ ਗੱਲ ਨਹੀਂ, ਅਸੀਂ ਪਤਾ ਕਰਦੇ ਹਾਂ ਸਾਰਾ, ਡਾਕਟਰ ਕੋਲ ਤੁਹਾਡੇ ਚੈੱਕ ਕਰਾਉਂਦੇ ਹਾਂ ਤੇ ਚੈੱਕ ਕਰਾ ਕੇ ਜਦੋਂ ਤੱਕ ਤੁਹਾਡਾ ਇਲਾਜ ਨਹੀਂ ਹੋ ਜਾਂਦਾ ਸਾਡਾ ਪਿੱਛਾ ਨਾ ਛੱਡਿਓ, ਠੀਕ ਹੈ ਜੀ? ਅਸੀਂ ਤੁਹਾਨੂੰ ਕਿਰਾਇਆ ਵੀ ਦਵਾਵਾਂਗੇ ਇੱਥੇ ਦਾ ਤੇ ਸਾਰਾ ਕੁਝ ਕਰਾਵਾਂਗੇ, ਤੁਸੀਂ ਬੇਫਿਕਰ ਰਹੋ। ਬਸ ਆਹ ਵੀਰ ਤੁਹਾਨੂੰ ਜਿਵੇਂ ਸਮਝਾਉਂਦੇ ਨੇ ਸਮਝ ਲਓ, ਉੱਥੇ ਜਾਓ। ਜੇ ਇੱਕ ਦੋ ਦਿਨਾਂ 'ਚ ਕੋਈ ਤੁਹਾਨੂੰ ਦਿੱਕਤ ਆਈ, ਇਲਾਜ ਨਹੀਂ ਹੋਇਆ, ਸਾਨੂੰ ਮਿਲ ਲਿਓ ਦੁਬਾਰਾ, ਠੀਕ ਹੈ? ਘਬਰਾਇਓ ਨਾ, ਤੁਹਾਨੂੰ ਅਸੀਂ ਆਟੋ ਦਾ ਕਿਰਾਇਆ ਦੇ ਕੇ ਵੀ ਭੇਜਾਂਗੇ। ਹੁਣ
ਦੋ ਵਾਰ ਚੰਡੀਗੜ੍ਹ ਵੀ ਜਾ ਆਏ, ਉੱਥੇ ਭਾ ਉਹ ਪੀ ਆਈ 'ਚ ਵੀ ਜਾ ਆਏ।
ਚੰਡੀਗੜ੍ਹ ਕਿੱਥੇ ਗਏ ਸੀ?
ਉਹਨਾਂ ਨੇ ਤਾਂ ਸਾਨੂੰ
ਅੱਛਾ
ਉਹਨਾਂ ਨੇ ਵੀ ਕਹਿ ਤਾ, ਕਹਿੰਦਾ ਇਹ ਤਾਂ ਲੁਧਿਆਣੇ ਵੀ ਹੋ ਸਕਦਾ।
ਵੜਨ ਨਹੀਂ ਦਿੱਤਾ ਜੀ।
ਅੱਛਾ, ਉਹ ਵੀ ਕਹਿੰਦੇ ਲੁਧਿਆਣੇ।
ਉਹਨਾਂ ਨੇ ਵੀ ਮੋੜਤਾ ਸਾਨੂੰ।
ਕਿਸੇ ਹੋਰ ਕਿਸੇ ਐਨ ਜੀ ਓ ਨੇ, ਕਿਸੇ ਕਮੇਟੀ ਨੇ ਤੁਹਾਡੀ ਮਦਦ ਨਹੀਂ ਕੀਤੀ ਕੋਈ?
ਨਾ,
ਵਾਹਿਗੁਰੂ।
ਪਹਿਲੀ ਵਾਰੀ ਤੁਹਾਡੇ ਕੋਲੇ ਆਏ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਮਾਤਾ, ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੱਤਾ ਸੀ, ਬੜੇ ਕਰਮਾਂ ਵਾਲੇ। ਲਓ ਫੜੋ ਪਾਣੀ ਪੀ ਲਓ ਤੁਸੀਂ। ਤੇ ਕੋਈ ਗੱਲ ਨਹੀਂ, ਆਹ ਮੁੰਡਾ ਤੁਹਾਨੂੰ ਸਮਝਾ ਦਿੰਦਾ, ਸਾਰਾ ਕਰਾ ਦੇਣਾ। ਦੇਖ ਸਕਦੇ ਹੋ ਕਿ ਕਿਵੇਂ ਮਤਲਬ ਇੱਕ ਬਜ਼ੁਰਗ ਮਾਂ-ਬਾਪ ਹਨਾ, ਕਿਵੇਂ ਤੁਸੀਂ ਆਪ ਹੀ ਦੇਖ ਲਓ, ਹੁਣ ਮੈਂ ਕੀ ਬੋਲਾਂ। ਅੱਜ ਦੀ ਵੀਡੀਓ ਹੈ ਪੰਜ ਮਾਰਚ ਤੇ ਦੇਖ ਸਕਦੇ ਹੋ ਸਾਡੀ ਲੋਕੇਸ਼ਨ ਤੇ ਰੋਜ਼ ਐਵੇਂ ਹੀ ਆ। ਇੱਕ ਉਹ ਪਿੱਛੇ ਬਾਪੂ ਜੀ ਬੈਠੇ ਨੇ, ਬੜੇ ਮਰੀਜ਼ ਨੇ, ਇਕੱਲੇ ਇਕੱਲਿਆਂ ਦੀ ਕੀ ਕੀ ਸਟੋਰੀਆਂ ਤੁਹਾਨੂੰ ਦੱਸੀਏ। ਬੇਨਤੀ ਹੈ ਬਸ ਆਇਆ ਕਰੋ, ਦੇਖਿਆ ਕਰੋ, ਮਹਿਸੂਸ ਕਰਿਆ ਕਰੋ। ਦੋ ਮੁੰਡੇ ਸੀ, ਦੋਨਾਂ ਦੀ ਡੈਥ ਹੋ ਗਈ। ਡੈਥ ਹੋ ਗਈ ਕਹਿਣਾ ਹੀ ਸੌਖਾ ਬਾਈ, ਜਿੱਤੇ ਬੀਤ ਰਹੀ ਉਹਨੂੰ ਹੀ ਪਤਾ।
ਬਿਨਾਂ ਪੈਸਿਆਂ ਤੋਂ ਕੋਈ ਨਹੀਂ ਪੁੱਛਦਾ।
ਨਹੀਂ ਨਹੀਂ, ਕੋਈ ਗੱਲ ਨਹੀਂ ਮਾਤਾ ਜੀ, ਤੁਸੀਂ ਘਬਰਾਓ ਨਾ, ਮਹਾਰਾਜ ਬੈਠੇ ਨੇ, ਅਸੀਂ ਵੀ ਤੁਹਾਡੇ ਬੱਚੇ ਹੀ ਆ, ਕੋਈ ਗੱਲ ਨਹੀਂ। ਇਹ ਦੋ ਚਲੇ ਗਏ, ਕੋਈ ਨਹੀਂ, ਮਹਾਰਾਜ ਕਿਰਪਾ ਕਰਨ ਤੁਹਾਡਾ ਇਲਾਜ ਕਰਾਵਾਂਗੇ। ਸਾਡਾ ਇਲਾਜ ਕਰਾ ਕੇ ਪਿੱਛਾ ਛੱਡਿਓ ਆਪਣਾ, ਇੱਦਾਂ ਨਾ ਛੱਡਿਓ, ਠੀਕ ਹੈ ਜੀ? ਮਿਲ ਲਿਓ ਸਾਨੂੰ। ਤੁਹਾਨੂੰ ਹੁਣੀ ਕਾਰਡ ਦੇ ਕੇ, ਕਿਰਾਇਆ ਦੇ ਕੇ ਸਾਰਾ ਸਮਝਾਉਂਦੇ ਨੇ ਕਿਹਨੂੰ ਮਿਲਣਾ, ਕਿੱਦਾਂ ਜਾਣਾ ਆਪਣਾ ਜਾ ਕੇ। ਇਹ ਜਲਦੀ ਕਰਾ ਲਓ ਇਲਾਜ, ਨਹੀਂ ਤਾਂ ਬਾਪੂ ਜੀ ਦੇ ਜਿਸ ਹਿਸਾਬ ਨਾਲ ਹੱਥ ਦੀ ਸੂਜਨ ਹੈ ਨਾ, ਇਹ ਹੱਥ ਵੱਢਣਾ ਪੈਣਾ ਹੋਰ ਚਾਰ ਪੰਜ ਦਿਨ ਤੱਕ ਜੇ ਇਲਾਜ ਨਾ ਕਰਾਇਆ। ਇਹ ਸਾਡੇ ਤੁਸੀਂ ਹਾਲਾਤ ਦੇਖ ਸਕਦੇ ਹੋ ਕੀ ਨੇ।
ਹਫ਼ਤਾ ਹੀ ਹੋ ਗਿਆ ਸਾਨੂੰ ਏਦਾਂ ਹੀ ਧੱਕੇ ਖਾਂਦਿਆਂ ਨੂੰ, ਕਿਸੇ ਨੇ ਸਾਨੂੰ ਢੋਈ ਨਹੀਂ ਦਿੱਤੀ।
ਅੱਛਾ, ਹਫਤਾ ਹੋ ਗਿਆ। ਚਲੋ ਤੁਸੀਂ ਰੋਵੋ ਨਾ, ਹੁਣ ਤੁਸੀਂ ਸਹੀ ਜਗ੍ਹਾ ਤੇ ਪਹੁੰਚੇ ਹੋ। ਇਹ ਸਾਡਾ ਇਹ ਤੀਰਥ ਹੈ, ਇੱਥੇ ਕੋਈ ਵੀ ਖਾਲੀ ਹੱਥ ਨਹੀਂ ਜਾਂਦਾ। ਇਹ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਸਾਨੂੰ ਇਹ ਜਗ੍ਹਾ ਹੈ ਜਿਹਦੇ 'ਚ ਇੱਥੇ ਆਹ ਦਾਨੀ ਵੀ ਆਏ ਹੋਏ ਨੇ, ਜਿਹੜੇ ਮਦਦ ਕਰਨ ਆਏ ਹੋਏ ਨੇ, ਇਹ ਸਾਰੇ ਤੁਹਾਡੀ ਮਦਦ ਕਰਨਗੇ, ਟੈਨਸ਼ਨ ਨਾ ਲਓ ਤੁਸੀਂ, ਠੀਕ ਹੈ ਜੀ? ਸਮਝਾ ਦਿਓ ਇਹਨਾਂ ਨੂੰ ਸਾਰਾ ਤੇ ਕਰਾ ਦਿਓ। ਤੁਸੀਂ ਵੀ ਅਰਦਾਸ ਕਰਿਓ ਬਾਪੂ ਜੀ ਲਈ ਠੀਕ ਹੋ ਜਾਣ। ਮਦਦ ਕਰਨ ਲਈ ਵੀ ਜ਼ਰੂਰ ਆਇਓ, ਇਹਨਾਂ ਲਈ ਮਦਦ ਦੀ ਲੋੜ ਪੈਣੀ ਹੈ ਹੁਣ, ਤੇ ਵੀਡੀਓ ਦੇਖ ਕੇ ਜ਼ਰੂਰ ਆਇਓ। ਧੰਨਵਾਦ।